ਹਾਂਜੀ ਦੋਸਤੋ, ਆਪ ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਲੈ ਕੇ ਆਏ ਛੱਤੀ ਤੀਹ, ਛੱਤੀ ਤੀਹ, ਉੱਨੀ ਨੌਂ ਮਾਡਲ ਜੀ, ਚਾਰ ਲੱਖ ਸੱਠ ਹਜ਼ਾਰ ਰੁਪਿਆ ਰੇਟ ਹੈ ਜੀ। ਪਲੱਸ ਵਾਲਾ ਟਰੈਕਟਰ ਹੈ, ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ ਪੂਰਾ। ਇਧਰ ਆ ਗਿਆ ਜੀ ਫਾਰਮ ਟਰੈਕ, ਫਾਰਮ ਟਰੈਕ ਜੀ, ਅੱਠ ਮਾਡਲ, ਦੋ ਲੱਖ ਸੱਤਰ ਹਜ਼ਾਰ ਰੁਪਿਆ ਰੇਟ ਹੈ ਜੀ। ਟਰੈਕਟਰ ਦੇਖੋ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਡੈਕ ਵਗੈਰਾ ਟਰੈਕਟਰ ਤੇ ਲੱਗਿਆ ਹੋਇਆ ਜੀ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਇੱਧਰ ਸੋਨਾਲੀਕਾ ਦੀ ਦੇਖੋ ਜੀ ਟਰਾਈ ਹੋਈ ਜਾਂਦੀ ਹੈ। ਸੋਨਾਲੀਕਾ ਪੰਜਾਹ ਦਾ ਜੀ, ਬਾਰਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੇਟ ਆ। ਬਾਈ ਟਰਾਈ ਲਈ ਜਾਂਦੇ ਆ ਪੂਰਾ, ਦੇਖ ਸਕਦੇ ਹੋ ਜੀ ਬਾਈ। ਇੱਧਰ ਆ ਗਿਆ ਜੀ ਹਾਲੈਂਡ, ਬਾਈ ਮਾਡਲ, ਅੱਠ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਜਮਾ ਨਵੇਂ ਟਾਇਰ ਆ, ਚੌਂਕੜਾ ਦੇਖੋ ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਦੇਖੋ, ਸੀਟਾਂ ਤੋਂ ਲਿਫਾਫੇ ਵੀ ਨਹੀਂ ਲਹੇ ਜੀ, ਪੂਰਾ ਟਰੈਕਟਰ। ਇੱਧਰ ਬਾਈ ਦੇਖੋ, ਪੂਰੇ ਬ੍ਰੇਕ ਕੱਲਾ ਮਾਰ ਕੇ ਦੇਖੀ ਜਾਂਦੇ ਆ ਜੀ। ਇੱਧਰ ਫੇਰ ਆ ਗਿਆ ਜੀ ਹਾਲੈਂਡ ਛੱਤੀ ਸੌ ਦੋ ਜੀ, ਉੱਨੀ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਰੇਟ ਹੈ ਜੀ। ਟਰੈਕਟਰ ਦੇਖੋ, ਪੂਰਾ ਸਾਫ ਸੁਥਰਾ ਬਿਲਕੁਲ, ਡਬਲ ਡਿਸਟ੍ਰੀਬਿਊਟਰ ਜੀ, ਟੌਪ ਮਾਡਲ 'ਚ ਟਰੈਕਟਰ ਦੇਖ ਸਕਦੇ ਹੋ। ਇੱਧਰ ਬਾਈ ਦੋ ਬਹਿ ਗਏ ਉਸੇ ਟਰੈਕਟਰ ਤੇ ਜੀ, ਦੋ ਬਹਿ ਗਏ ਦੇਖੋ ਜੀ। ਤੇ ਇੱਧਰ ਆ ਗਿਆ ਫੇਰ ਜੀ ਸਪੈਸ਼ਲ ਐਡੀਸ਼ਨ, ਵੀਹ ਮਾਡਲ ਜੀ, ਸੱਤ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਨਵਾਂ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਟੌਪ ਮਾਡਲ 'ਚ। ਬਾਕੀ ਸਿਰੇ ਮਗਰ ਲਿੰਕਾਂ ਤੇ ਜੈਕ ਵਗੈਰਾ ਲੱਗਿਆ ਜੀ ਟਰੈਕਟਰ ਦੇ ਇਹਦੇ, ਦੇਖ ਸਕਦੇ ਹੋ, ਨਵੇਂ ਟਾਇਰ ਆ ਜਮਾ, ਛਤਰੀ ਛੁਤਰੀ ਦੇਖੋ ਜੀ। ਇੱਧਰ ਹੈਗਾ ਪਚਾਨਵੇਂ ਸੌ ਜੀ, ਪਚਾਨਵੇਂ ਸੌ, ਇੱਕੀ ਮਾਡਲ ਜੀ, ਛੇ ਲੱਖ ਪਚਾਨਵੇਂ ਹਜ਼ਾਰ ਰੇਟ ਹੈ। ਟਰੈਕਟਰ ਦੇਖੋ ਜੀ, ਪੂਰਾ ਸਾਫ ਟਰੈਕਟਰ ਹੈ, ਟੌਪ ਮਾਡਲ 'ਚ ਇਹ ਹੈ ਜੀ, ਨਵੇਂ ਟਾਇਰਾਂ 'ਚ ਜਮਾ, ਦੇਖ ਸਕਦੇ ਹੋ। ਛੱਤੀ ਤੀਹ, ਛੱਤੀ ਤੀਹ ਜੀ, ਦਸ ਮਾਡਲ, ਪੰਜਾਬ ਨੰਬਰ ਜੀ, ਨਵੇਂ ਟਾਇਰਾਂ 'ਚ ਦੇਖ ਸਕਦੇ ਹੋ, ਪੰਜ ਲੱਖ ਦਸ ਹਜ਼ਾਰ ਰੁਪਿਆ ਰੇਟ ਹੈ ਜੀ। ਪਲੱਸ ਵਾਲਾ ਟਰੈਕਟਰ ਹੈ ਜੀ, ਪਚਵੰਜਾ ਐਚਪੀ 'ਚ ਟਰੈਕਟਰ ਦੇਖ ਸਕਦੇ ਹੋ ਜੀ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਇੱਧਰ ਆ ਗਿਆ ਜੀ ਤਰਵੰਜਾ ਦਸ, ਤਰਵੰਜਾ ਦਸ ਜੀ, ਹਰਿਆਣਾ ਨੰਬਰ ਜੀ, ਸਤਾਰਾਂ ਮਾਡਲ ਹੈ, ਛੇ ਲੱਖ ਪਚਵੰਜਾ ਹਜ਼ਾਰ ਰੁਪਿਆ ਰੇਟ ਹੈ। ਬਾਈ ਦਾ ਟਰੈਕਟਰ ਹੈ ਜੀ। ਹਾਂਜੀ ਬਾਈ ਜੀ, ਉਧਰ ਹੈ ਬਾਈ, ਉਧਰ ਬਾਈ ਦਾ ਗਿਆ ਹੋਇਆ ਜੀ, ਉਹਦਾ ਟਰੈਕਟਰ ਆ ਬਾਈ ਕਹਿੰਦਾ, ਦੇਖ ਸਕਦੇ ਹੋ। ਇੱਧਰ ਆ ਗਿਆ ਜੀ ਬਵੰਜਾ ਚਾਰ, ਬਵੰਜਾ ਚਾਰ ਦੇਖ ਸਕਦੇ ਹੋ ਜੀ, ਪੰਜਾਬ ਹਰਿਆਣਾ ਨੰਬਰ ਜੀ, ਦਸ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਿਆ ਰੇਟ ਹੈ ਜੀ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਇੱਧਰ ਆ ਗਿਆ ਜੀ ਸੱਤ ਸੌ ਚੁਤਾਲੀ, ਤੇਰਾਂ ਮਾਡਲ ਜੀ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਿਆ ਰੇਟ ਹੈ ਜੀ। ਕੰਡੀਸ਼ਨ ਵਗੈਰਾ ਤੁਸੀਂ ਆਪ ਚੈੱਕ ਕਰ ਸਕਦੇ ਹੋ ਜੀ, ਜਮਾ ਨਵੀਂ ਕੰਡੀਸ਼ਨ ਪਈ ਹੈ ਜੀ। ਇੱਧਰ ਆ ਗਿਆ ਜੀ ਆਈਸ਼ਰ, ਇਹ ਜੀ ਮਹਿੰਦਰੇ ਵਾਲੇ ਆਈਸ਼ਰ ਵੱਜਦੇ ਆ ਦੋ ਸੌ ਪੈਂਤੀ, ਦੋ ਸੌ ਪੈਂਤੀ ਆਈਸ਼ਰ ਜਿੰਨਾ ਖਰਚਾ ਹੈ ਜੀ ਇਹਨਾਂ ਦਾ। ਸੱਤ ਮਾਡਲ ਜੀ, ਇੱਕ ਲੱਖ ਵੀਹ ਹਜ਼ਾਰ ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਕੰਡੀਸ਼ਨ ਵਗੈਰਾ ਚੈੱਕ ਕਰ ਸਕਦੇ ਹੋ ਜੀ। ਇੱਧਰ ਆ ਗਿਆ ਜੀ ਮਰੂਤੀ ਸਕਾਊਟ, ਬਾਨਵੇਂ ਮਾਡਲ ਜੀ, ਪਚਾਨਵੇਂ ਹਜ਼ਾਰ ਰੁਪਿਆ ਰੇਟ ਹੈ। ਜੇ ਕਿਸੇ ਵੀਰ ਨੇ ਲੈਣਾ ਮਰੂਤੀ ਸਕਾਊਟ, ਦੇਖ ਸਕਦੇ ਹੋ ਜੀ। ਇੱਧਰ ਤੁਹਾਡੇ ਕੋਲੇ ਲੈ ਕੇ ਆਏ ਜੀ ਫਾਰਮ ਟਰੈਕ, ਫਾਰਮ ਟਰੈਕ ਜੀ, ਬਾਰਾਂ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਿਆ ਰੇਟ ਹੈ ਜੀ, ਦੇਖ ਸਕਦੇ ਹੋ।
ਬਾਈ ਪੂਰੀ ਜਾਣਕਾਰੀ ਲੈ ਰਹੇ ਆ ਜੀ। ਬਾਕੀ ਸਿਰੇ ਸਾਰੇ ਵੀਰਾਂ ਦਾ ਆਪਣੇ ਪੇਜ ਤੇ ਧੰਨਵਾਦ ਜੀ। ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਲਾਇਕ ਤੇ ਕਮੈਂਟ ਕਰ ਲਓ ਜੀ। ਧੰਨਵਾਦ ਜੀ।